ਤਾਂ ਜ਼ਿਆਦਾ ਲੱਗ ਹੀ ਰਿਹਾ, ਪਰ ਹੁਣ ਕਰ ਆਈ ਪੇਸ਼ੀ ਦੇ ਉੱਤੇ ਕੋਈ ਨਾ ਕੋਈ ਐਪਲੀਕੇਸ਼ਨ ਨਵੀਂ ਲੱਗ ਜਾਂਦੀ ਹੈ, ਹੈ ਨਾ। ਹੁਣ ਤੀਜਾ ਕੋਈ ਅੱਜ ਵੀ ਕਿਸੇ ਦੋਸ਼ੀ ਨੇ ਲਾਈ ਹੈ ਵੀ ਮੈਨੂੰ ਡਿਸਚਾਰਜ ਕੀਤਾ ਜਾਵੇ। ਸਾਡਾ ਸਿਸਟਮ ਹੀ ਥੋੜ੍ਹਾ ਜਿਹਾ ਸੁਸਤ ਹੈ, ਕੋਈ ਗੱਲ ਨਹੀਂ, ਹੋ ਜਾਂਦਾ।
ਦੋ ਹਜ਼ਾਰ ਬਾਈ ਤੋਂ ਮੂਸੇਵਾਲਾ ਕਤਲ ਕੇਸ ਅਦਾਲਤੀ ਗੇੜ 'ਚ ਪਿਆ, ਸੁਣਵਾਈਆਂ ਦਾ ਸਿਲਸਿਲਾ ਜਾਰੀ ਹੈ। Sidhu Moosewala ਕਤਲ ਕੇਸ ਦੀ ਸੁਣਵਾਈ ਅੱਜ Mansa ਦੀ ਅਦਾਲਤ ਦੇ ਵਿੱਚ ਫਿਰ ਹੋਈ, ਜਿਸ ਦੇ ਵਿੱਚ ਸਾਰੇ ਤੇਈ ਮੁਲਜ਼ਮ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਅਦਾਲਤ 'ਚ ਪੇਸ਼ ਹੋਏ। Lawrance bishnoi ਤੇ jaggu bhagwanpuria ਦੀ ਅਰਜ਼ੀ ਤੇ ਸੁਣਵਾਈ ਕਰਦਿਆਂ ਅਦਾਲਤ ਨੇ ਮੁਲਜ਼ਮਾਂ ਲਈ ਤੇਈ ਜਨਵਰੀ ਦੀ ਤਾਰੀਖ ਤੈਅ ਕੀਤੀ ਹੈ। ਚਰਨਜੀਤ ਚੇਤਨ ਨੂੰ ਡਿਸਚਾਰਜ ਕਰਨ ਲਈ ਵੀ ਅਰਜ਼ੀ ਦਾਇਰ ਕੀਤੀ ਗਈ ਹੈ, ਜਿਸ ਤੇ ਅਦਾਲਤ ਨੇ ਤੇਈ ਜਨਵਰੀ ਨੂੰ ਜਵਾਬ ਮੰਗਿਆ।
ਤੋਂ ਅਗਲੀ ਤਰੀਕ ਹੈ ਜਿਹੜੀ ਉਹ ਤੇਈ ਤਰੀਕ ਪੈ ਗਈ ਹੈ, ਤਾਂ ਉਹ ਤੋਂ ਬਾਅਦ ਫਿਰ ਉਮੀਦ ਕਰਦੇ ਹਾਂ ਵੀ ਵਧੀਆ ਤੇਜ਼ੀ ਨਾਲ ਚੱਲੂਗਾ ਕੰਮ।
ਭਾਈ, ਕਿੰਨੇ ਕੁ ਆਰੋਪੀ ਅੱਜ ਜਿਹੜੇ ਪੇਸ਼ ਕੀਤੇ ਹੈਗੇ, ਕੀ ਹੋਇਆ?
ਅੱਜ ਬੀ ਸੀ ਰਾਹੀਂ ਤਾਂ ਸਾਰੇ ਪੇਸ਼ ਹੋ ਗਏ।
ਹੋਰ ਤੁਹਾਨੂੰ ਲੱਗਦਾ ਜੀ ਟਾਈਮ ਜ਼ਿਆਦਾ ਲੱਗ ਰਿਹਾ ਜੀ ਹਰ ਵਾਰ ਪੇਸ਼ੀ?
ਦੇਖੋ, ਉਹ ਤਾਂ ਹੈ ਹੀ ਹੈ, ਉਹ ਤਾਂ ਕਲੀਅਰ ਹੈ। ਦੇਖੋ, ਟਾਈਮ ਤਾਂ ਜ਼ਿਆਦਾ ਲੱਗ ਹੀ ਰਿਹਾ, ਪਰ ਹੁਣ ਕਰ ਆਈ ਪੇਸ਼ੀ ਦੇ ਉੱਤੇ ਕੋਈ ਨਾ ਕੋਈ ਐਪਲੀਕੇਸ਼ਨ ਨਵੀਂ ਲੱਗ ਜਾਂਦੀ ਹੈ, ਹੈ ਨਾ। ਹੁਣ ਤੀਜਾ ਕੋਈ ਅੱਜ ਵੀ ਕਿਸੇ ਦੋਸ਼ੀ ਨੇ ਲਾਈ ਹੈ ਵੀ ਮੈਨੂੰ ਡਿਸਚਾਰਜ ਕੀਤਾ ਜਾਵੇ। ਉਹ 'ਤੇ ਕੁਛ ਫਿਰ ਐਤਕੀ ਆਪਾਂ ਆਪਣਾ ਪੱਖ ਰੱਖਿਆ, ਫਿਰ ਅਗਲੀ 'ਤੇ ਪਤਾ ਲੱਗੂਗਾ ਨਾ ਇਸ ਗੱਲ ਦਾ। ਇਹ ਤਾਂ ਹੁਣ ਕੋਰਟ ਦੇ ਅੰਦਰ ਦੀ ਗੱਲ ਹੈ, ਮੈਂ ਤੁਹਾਨੂੰ ਕਲੀਅਰ ਤਾਂ ਨਹੀਂ ਸਾਰੀ ਗੱਲ ਦੱਸ ਸਕਦਾ, ਪਰੰਤੂ ਉਹਨਾਂ 'ਤੇ ਉਸੇ 'ਤੇ ਹੋਈ ਹੈ ਕਾਰਵਾਈ। ਦੋਨੇ ਤਰ੍ਹਾਂ ਦੇ ਜਵਾਬ ਉੱਧਰ ਉੱਧਰ ਹੀ ਹੁੰਦੇ ਨੇ ਨਾ, ਫਿਰ ਉਸ ਤੋਂ ਬਾਅਦ ਹੀ ਕੋਈ ਬਹਿਸ ਹੋਊਗੀ।
ਅਕਿਊਜ਼ ਆ ਜਿਹੜੇ ਬੀਸੀ ਰਾਹੀਂ ਪੇਸ਼ ਹੋਏ ਹੈ। ਸੈਕੰਡਲੀ, ਇਹਦੇ ਵਿੱਚ ਜਿਹੜਾ ਚਰਨਜੀਤ ਸਿੰਘ ਉਰਫ ਚੇਤਨ ਹੈ, ਉਹਨਾਂ ਦੇ ਕਾਉਂਸਲ ਨੇ ਉਹਨੂੰ ਡਿਸਚਾਰਜ ਕਰਨ ਦੀ ਐਪਲੀਕੇਸ਼ਨ ਦਿੱਤੀ ਹੈ। ਜਿਵੇਂ ਲਾਸਟ ਡੇਟ ਤੇ jaggu bhagwanpuria ਤੇ Lawrance bishnoi ਦੇ ਐਡਵੋਕੇਟ ਨੇ ਜਿਹੜੀ ਮੂਵ ਕੀਤੀ ਸੀ ਕਿ ਇਹਨਾਂ ਨੂੰ ਡਿਸਚਾਰਜ ਕਰਨਾ ਬਣਦਾ ਹੈ, ਤੇ ਅੱਜ ਚਰਨਜੀਤ ਸਿੰਘ ਉਰਫ ਚੇਤਨ ਦੀ ਐਪਲੀਕੇਸ਼ਨ ਆਈ ਹੈ। ਸੈਕੰਡਲੀ, ਇਸ 'ਚ ਜਿਹੜਾ ਹੈਗਾ ਲਾਰੈਂਸ ਦਾ ਐਡਵੋਕੇਟ ਨੇ, ਉਹਨਾਂ ਨੇ ਇੱਕ ਐਪਲੀਕੇਸ਼ਨ ਅੰਡਰ ਸੈਕਸ਼ਨ ਦੋ ਸੌ ਸੱਤ ਸੀ ਆਰ ਪੀ ਸੀ ਤਹਿਤ ਦਿੱਤੀ ਹੈ ਕਿ ਸਾਨੂੰ ਜਿਹੜੇ ਹੈਗੇ ਹਾਲੇ ਤੱਕ ਪ੍ਰੋਪਰ ਡਾਕੂਮੈਂਟ ਨਹੀਂ ਪ੍ਰੋਵਾਈਡ ਕਰਾਏ ਗਏ, ਤੇ ਇਸ ਕਰਕੇ ਸਾਰੀ ਜਿਹੜੀ ਇਨਵੈਸਟੀਗੇਸ਼ਨ 'ਚ ਡਾਕੂਮੈਂਟ ਹੈਗੇ ਉਹ ਸਾਨੂੰ ਪ੍ਰੋਵਾਈਡ ਕਰਾਏ ਜਾਣ। ਉਹ ਜਿਹੜੀ ਮਾਨਯੋਗ ਅਦਾਲਤ ਨੇ ਪਲੇਸ ਔਨ ਰਿਕਾਰਡ ਕਰ ਲਈ ਐਪਲੀਕੇਸ਼ਨ, ਤੇ ਜਿਹੜਾ ਚੇਤਨ ਵਾਲਾ ਹੈਗਾ ਉਹਨੂੰ ਵੀ ਪਲੇਸ ਔਨ ਰਿਕਾਰਡ ਹੋ ਗਈ ਹੈ, ਤੇ ਹੁਣ ਜਿਹੜੀ ਇਹ 'ਚ ਤਰੀਕ ਹੈ ਉਹ ਤੇਈ ਇੱਕ ਦੋ ਹਜ਼ਾਰ ਚੌਵੀ ਰੱਖੀ ਗਈ ਹੈ।
ਮਈ ਦੋ ਹਜ਼ਾਰ ਬਾਈ ਦੇ ਵਿੱਚ ਮੂਸੇਵਾਲਾ ਦਾ ਪਿੰਡ ਜਵਾਹਰਕੇ 'ਚ ਸਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਮੁਲਜ਼ਮਾਂ ਦਾ ਐਨਕਾਊਂਟਰ ਵੀ ਹੋਇਆ, ਕੁਝ ਦੀ ਜੇਲ੍ਹ 'ਚ ਗੈਂਗਵਾਰ ਦੌਰਾਨ ਮੌਤ ਵੀ ਹੋਈ ਤੇ ਬਾਕੀ ਮੁਲਜ਼ਮ ਹੁਣ ਅਦਾਲਤ ਅੱਗੇ ਗੁਹਾਰ ਲਗਾ ਰਹੇ ਨੇ।